ਲਓ ਜੀ, ਅੱਜ ਲੋਹੜੀ ਵਾਲਾ ਦਿਨ ਆ ਜੀ, ਤੇ ਚਾਰ ਕੁ ਜਵਾਕ ਨੇ ਬਾਜੀਗਰ ਬਰਾਦਰੀ ਦੇ, ਡੇਰਾ ਨਨਾਣਸੂ ਤੋਂ, ਤੇ ਵਿਚਾਰੇ ਠੰਡ ਦੇ ਵਿੱਚ ਦੇਖੋ ਲੋਹੜੀ ਮੰਗਦੇ ਫਿਰਦੇ ਨੇ ਘਰੋਂ ਘਰੀ। ਆਪਣੇ ਪਿੰਡ ਵੀ ਆਏ ਨੇ ਇਹ, ਆਪਣੇ ਘਰੇ ਆ ਕੇ ਬੈਲਾਂ ਮਾਰ ਰਹੇ ਨੇ। ਮੈਂ ਕਿਹਾ ਪਤਾ ਨਹੀਂ ਦੁਪਹਿਰ ਨੂੰ ਕਿਸ ਨੇ ਬੈਲਾਂ ਖੜਕਾ ਰਿਹਾ ਇੰਨੀਆਂ, ਮਾਰਨੋਂ ਹੀ ਨਹੀਂ ਹਟੇ। ਚਲੋ ਮੈਂ ਜਦੋਂ ਬਾਹਰ ਨਿਕਲਿਆ ਤਾਂ ਮੇਰਾ ਮਨ ਕਰਿਆ ਵੀ ਇਹਨਾਂ ਦੀ ਵੀਡੀਓ ਬਣਾਵਾਂ। ਤੇ ਬਹੁਤ ਹੀ ਵਧੀਆ ਢੋਲ ਵਜਾ ਰਹੇ ਨੇ, ਬਹੁਤ ਵਧੀਆ ਗਾਉਂਦੇ ਨੇ ਇਹ ਲੋਹੜੀ ਦੀਆਂ, ਪਰ ਚਲੋ ਸੁਣਾ ਨਹੀਂ ਸਕਦੇ ਇਹਨਾਂ ਦੀ ਆਵਾਜ਼ ਕਿਉਂਕਿ ਕਾਪੀਰਾਈਟ ਕਲੇਮ ਦਾ ਡਰ ਰਹਿੰਦਾ ਜੀ ਯੂਟਿਊਬ ਤੇ, ਤੇ ਤਾਂ ਕਰਕੇ ਪਾ ਸਕਦੇ। ਪਰ ਇਹਨਾਂ ਨੇ ਜੋ ਵੀ ਗੀਤ ਗਾਏ, ਬਹੁਤ ਹੀ ਪਿਆਰ ਆਇਆ ਬੱਚਿਆਂ ਦਾ। ਤੇ ਹੁਣ ਇਹਨਾਂ ਨੇ ਗੱਲਬਾਤ ਵੀ ਕਰ ਰਿਹਾ, ਮੈਂ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਮੈਂ ਕਿਹਾ ਭਾਈ ਦੱਸੋ ਵੀ ਕਿੱਥੋਂ ਆਏ ਹੋ, ਕੀ ਕਰ ਰਹੇ ਹੋ ਤੁਸੀਂ? ਇਹ ਕਹਿੰਦੇ ਜੀ ਲੋਹੜੀ ਮੰਗਦੇ ਫਿਰ ਰਹੇ ਹਾਂ ਅਸੀਂ ਤਾਂ। ਲੋਹੜੀ ਤਾਂ ਵੈਸੇ ਕੱਲ੍ਹ ਨੂੰ ਆ ਜੀ, 13 ਤਰੀਕ ਨੂੰ, ਪਰ ਚਲੋ ਬੱਚੇ 12 ਤਰੀਕ ਨੂੰ ਹੈ। ਇਹ ਕਹਿੰਦੇ ਵੀ, ਮੈਂ ਕਿਹਾ ਭਾਈ ਰੇਵੜੀਆਂ, ਮੂੰਗਫਲੀਆਂ ਚਲੋ ਤਿਆਰ ਆ, ਖਿੱਲਾਂ ਵਗੈਰਾ, ਮੱਕੀ ਦੇ ਦਾਣੇ ਵੀ ਉਹ ਤੁਹਾਨੂੰ ਪਾ ਦਿੰਨਾ। ਜੀ ਨਾ, ਕਹਿੰਦੇ ਸਾਨੂੰ ਨਾ ਦਾਣੇ ਚਾਹੀਦੇ, ਨਾ ਰਿਉੜੀਆਂ ਚਾਹੀਦੀਆਂ, ਨਾ ਸਾਨੂੰ ਤਾਂ ਪੈਸੇ ਚਾਹੀਦੇ ਨੇ ਜੀ, ਪੈਸੇ ਲੈਂਦੇ ਆ। ਮੈਂ ਕਿਹਾ ਚਲੋ ਫਿਰ ਪੈਸੇ ਦੇ ਦਿੰਦੇ ਆ। ਮੇਰੀ ਸਲਾਹ ਬਣੀ ਸੀ ਵੀ ਚਲੋ 10-10 ਰੁਪਏ ਦੇ ਦਾਂਗੇ ਸਾਰਿਆਂ ਨੂੰ। ਨਾ ਜੀ, ਕਹਿੰਦੇ ਅਸੀਂ ਦਸਾਂ ਦਸਾਂ ਵਾਲੇ ਨਹੀਂ ਹੈਗੇ, ਅਸੀਂ ਤਾਂ ਜੀ ਇੰਨੀ ਮਿਹਨਤ ਕਰਦੇ ਆ, ਇੰਨੇ ਮਨੋਰੰਜਨ ਵੀ ਕਰ ਰਹੇ ਆ ਢੋਲ ਵਜਾ ਕੇ। ਤੇ ਫਿਰ ਇਹਨਾਂ ਨੇ ਦੁਬਾਰਾ ਸਟਾਰਟ ਕਰਤਾ ਆਪਣਾ ਤੇ ਨਾਚ ਗਾਣਾ। ਤੇ ਦੇਖੋ ਕਿੰਨੀ ਲਗਨ ਆ ਜੀ ਬੱਚਿਆਂ ਨੂੰ ਤੇ ਤਿਉਹਾਰ ਦੇ, ਕਿਵੇਂ ਖੁਸ਼ ਹੁੰਦੇ ਨੇ ਵਿਚਾਰੇ। ਪਹਿਲਾਂ ਬੁੜੀਆਂ ਆਉਂਦੀਆਂ ਸੀ ਬਾਜੀਗਰ ਡੇਰੇ ਤੋਂ ਜਾਂ ਪਿੰਡ ਚੋਂ, ਗਰੀਬ ਘਰਾਂ ਚੋਂ ਲੋਹੜੀ ਮੰਗਣ, ਪਰ ਅੱਜ ਪਹਿਲੀ ਵਾਰ ਦੇਖਿਆ ਮੈਂ ਇਹ ਬੱਚਿਆਂ 'ਚ ਕਿੰਨਾ ਚਾਅ ਇਹਨਾਂ 'ਚ ਲੋਹੜੀ ਦਾ। ਤੇ ਇਹ ਕਹਿੰਦੇ ਵੀ 100 ਰੁਪਇਆ ਲੈਣਾ ਅੰਕਲ ਜੀ, ਅਸੀਂ ਤਾਂ 100 ਰੁਪਏ ਲਏ ਤੋਂ ਬਗੈਰ ਜਾਣਾ ਨਹੀਂ ਤੁਹਾਡੇ ਘਰੋਂ। ਤੇ ਉਹ ਚਲੋ ਮੈਨੂੰ ਵੀ ਇੰਨਾ ਉਹ ਆਇਆ ਵੀ ਚਲੋ ਬੱਚੇ ਦੇਖ ਲਓ ਵਿਚਾਰੇ ਕਿੰਨੀ ਆਸ ਰੱਖ ਕੇ ਆਏ ਨੇ ਵੀ ਚਲੋ 100 ਰੁਪਇਆ ਦੇ ਦਾਂਗੇ, ਪਰ ਤੁਸੀਂ ਕੁਛ ਸੁਣਾਓ ਬਈ। ਵਿਚਾਰਿਆਂ ਨੇ ਪੂਰਾ ਇਹਨਾਂ ਨੇ ਆਪਣਾ ਮਨੋਰੰਜਨ ਕਰਕੇ ਗਏ ਨੇ ਤੇ ਪੂਰੀ ਖੁਸ਼ੀ ਹੋ ਕੇ ਗਏ ਨੇ ਆਪਣੇ ਘਰੋਂ ਵੀ ਜੀ। ਲਓ ਜੀ, ਇਹ ਸੀ ਬੱਚੇ ਡੇਰਾ ਬਾਜੀਗਰ ਨਨਾਣਸੂ ਤੋਂ, ਤੇ ਢੋਲ ਲਿਆਏ ਸੀ ਨਾਲ, ਚਾਰ ਜਣੇ ਆਪ ਸੀ ਤੇ ਲੋਹੜੀ ਮੰਗਣ ਆਏ ਸੀ। ਕਹਿੰਦੇ ਨਾ ਮੂੰਗਫਲੀ ਚਾਹੀਦੀ, ਨਾ ਰੇਵੜੀਆਂ, ਤੇ ਅਸੀਂ ਤਾਂ ਕਹਿੰਦੇ 100 ਰੁਪਇਆ ਲੈ ਕੇ ਹਿੱਲਾਂਗੇ। ਤੇ ਦੇਖ ਲਓ ਜੀ, ਤਿੱਥ ਤਿਉਹਾਰਾਂ ਤੇ ਬੱਚੇ ਵੀ ਆਪਣਾ, ਚਲੋ ਜੀ, ਤਿਉਹਾਰ ਦੇ ਨਾਂ ਤੇ ਹੀ ਮੰਗਣ ਆਉਂਦੇ ਨੇ ਜੀ, ਕੁਛ ਲੈ ਕੇ ਆਪਣਾ ਖਾ ਲੈਣਗੇ। ਤੇ ਕੱਲ੍ਹ ਨੂੰ ਲੋਹੜੀ ਦਾ ਤਿਉਹਾਰ ਆ, ਤੇ ਕੱਲ੍ਹ ਨੂੰ ਮਨਾਵਾਂਗੇ ਆਪਾਂ ਵੀ ਸਾਰੇ ਰਲ ਮਿਲ ਕੇ। ਤੇ ਮੌਸਮ ਅੱਜ ਹੈਗੀ ਆ ਤਰੀਕ ਆਪਣਾ 12 ਤੇ ਬੱਦਲਵਾਈ ਹੋ ਹਟੀ। ਤੇ ਇਹ ਹੈਗੀ ਆ ਜੀ ਛੱਟਾ ਮਾਰ ਕੇ ਕਣਕ ਬੀਜੀ ਹੋਈ ਆਪਾਂ ਨੇ, ਤੇ ਵਧੀਆ ਬਣ ਗਈ ਇਹ ਵੀ। ਕਿਤੇ ਕਿਤੇ ਰਹਿ ਗਏ ਕਰਚੇ ਜਿਹੇ ਦਿਸਦੇ, ਬਾਕੀ ਤਾਂ ਸਾਰੀ ਵਧੀਆ ਤਿਆਰ ਹੋ ਗਈ।
ਤੇ ਬਾਕੀ ਕੱਲ੍ਹ ਨੂੰ ਲੋਹੜੀ ਦੇ ਤਿਉਹਾਰ ਵੇਲੇ ਨਵੇਂ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਲੋਹੜੀ ਮਨਾਉਂਦੇ ਆਪਾਂ। ਤੇ ਅੱਜ ਦਾ ਤਾਂ ਇਹੀ ਆ। ਹੁਣ ਵੀ ਆਈ ਜਾ ਰਹੇ ਨੇ ਵਧਾਈਆਂ ਲੈਣ ਵਾਲੇ ਲੋਹੜੀ ਦੀ, ਲੋਹੜੀ ਮੰਗਣ ਵਾਲੇ ਆ ਹੀ ਰਹੇ ਨੇ। ਬੁੜੀਆਂ ਝਿੜੀਆਂ ਆਉਂਦੀਆਂ ਨੇ। ਪਿੰਡਾਂ ਦੇ ਵਿੱਚ ਰੀਤੀ ਰਿਵਾਜ ਬਣੇ ਹੋਏ ਨੇ ਤੇ ਦੇਣਾ ਵੀ ਪੈਂਦਾ ਸਭ ਨੂੰ, ਕਿਉਂਕਿ ਤਿਉਹਾਰ ਸਾਲ 'ਚ ਹਰ ਇੱਕ ਤਿਉਹਾਰ ਦਾ ਇੱਕ ਦਿਨ ਹੀ ਹੁੰਦਾ, ਜਿਵੇਂ ਇੱਕ ਦਿਨ ਦੀਵਾਲੀ ਦਾ, ਇੱਕ ਦਿਨ ਲੋਹੜੀ ਦਾ, ਦੁਸਹਿਰੇ ਦਾ, ਰੱਖੜੀਆਂ ਦਾ, ਪੰਜ ਸੱਤ ਜਿਹੜੇ ਤਿਉਹਾਰ ਨੇ, ਇਹਨਾਂ ਨੂੰ ਜਿਹੜੀ ਗਰੀਬ ਜਨਤਾ ਆਸ ਰੱਖਦੀ ਆ ਆਪਣੀ। ਪਹਿਲੀ ਪੁਰਾਣੇ ਆਪਣੇ ਸਮਿਆਂ ਤੋਂ ਰੀਤ ਚੱਲਦੀ ਆ ਰਹੀ ਆ। ਤੇ ਜ਼ਿਮੀਂਦਾਰਾਂ ਦੇ ਜਾਂ ਵੱਡੇ ਸਰਮਾਏਦਾਰ ਨੇ ਜਿਹੜੇ ਬਾਣੀਏ, ਬਕਾਲ, ਆੜ੍ਹਤੀਏ, ਉਹਨਾਂ ਦੇ ਘਰਾਂ 'ਚ ਆਪਣਾ ਗਰੀਬ ਜਨਤਾ ਦੇ ਛੋਟੇ ਬੱਚੇ ਵਿਚਾਰੇ ਆਪਣਾ ਤਿਉਹਾਰ ਵਾਲੇ ਦਿਨ ਆਪਣਾ ਵਧਾਈ ਮੰਗਣ ਜਾਂਦੇ ਨੇ ਤੇ ਲੋਕ ਵੀ ਉਹਨਾਂ ਨੂੰ ਦਿੰਦੇ ਨੇ। ਐਸੀ ਗੱਲ ਨਹੀਂ, ਕੋਈ ਵੀ ਜਵਾਬ ਨਹੀਂ ਦਿੰਦਾ ਹੈਗਾ। ਕੋਈ ਵੀ ਮਾੜੇ ਤੋਂ ਮਾੜਾ ਬੰਦਾ, ਜਿੰਨੀ ਜਿਸ ਦੀ ਪਰੋਖ ਆ, ਅਗਲਾ ਆਪਣਾ ਦਿੰਦਾ ਹੀ ਹੈ ਜੀ। ਸੋ ਆਪਾਂ ਲੋਹੜੀ ਦਾ ਤਿਉਹਾਰ ਕੱਲ੍ਹ ਨੂੰ ਮਨਾ ਰਹੇ ਹਾਂ। ਕੱਲ੍ਹ ਨੂੰ ਵੇਖਦੇ ਹਾਂ ਵੀ ਕੀ ਕੀ ਖਰੀਦਦੇ ਹਾਂ ਆਪਾਂ, ਖਰੀਦਦਾਰੀ ਕਰਦੇ ਹਾਂ ਤੇ ਕੀ ਕੀ ਆਪਾਂ ਕਿਵੇਂ ਕਿਵੇਂ ਲੋਹੜੀ ਮਨਾਉਂਦੇ ਹਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।